ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਜੇਕਰ ਪੰਜਾਬ ਵਿੱਚ ਫੌਜ ਦੇ ਇੱਕ ਕਰਨਲ ਦੀ ਸੇਫਟੀ ਨਹੀਂ ਤਾਂ ਆਮ ਬੰਦਾ ਇੱਥੋਂ ਕੀ ਉਮੀਦ ਰੱਖ ਸਕਦਾ ਹੈ। ਦੋਸਤੋ, YouTube ਉੱਪਰ ਆਪਾਂ ਸਾਰਿਆਂ ਨੇ ਕਈ ਦਿਨਾਂ ਤੋਂ ਵੀਡੀਓ ਚੱਲਦੀਆਂ ਨੂੰ ਦੇਖਿਆ ਹੋਵੇਗਾ, ਜਿਸ ਵਿੱਚ ਪਟਿਆਲਾ ਸ਼ਹਿਰ ਵਿੱਚ ਇੱਕ ਫੌਜ ਦੇ ਕਰਨਲ ਅਤੇ ਉਸ ਦੇ ਤੇਈ ਸਾਲਾਂ ਦੇ ਪੁੱਤਰ ਨੂੰ ਪੁਲਿਸ ਦੇ ਅਫਸਰਾਂ ਨੇ ਕਿਵੇਂ ਬੇਰਹਿਮੀ ਨਾਲ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ ਹੈ, ਜਿਸ ਵਿੱਚ ਕਰਨਲ ਸਾਹਿਬ ਦੀ ਇੱਕ ਬਾਂਹ ਟੁੱਟ ਜਾਣ ਕਾਰਨ ਪਲਾਸਟਰ ਲੱਗਾ ਹੋਇਆ ਹੈ। ਕਰਨਲ ਸਾਹਿਬ ਦੇ ਬੇਟੇ ਨੂੰ ਵੀ ਨੱਕ ਅਤੇ ਸਿਰ ਵਿੱਚ ਬਹੁਤ ਸੱਟਾਂ ਲੱਗੀਆਂ ਹੋਈਆਂ ਹਨ। ਦੱਸਿਆ ਜਾਂਦਾ ਹੈ ਕਿ ਫੌਜ ਦੇ ਕਰਨਲ ਸਾਹਿਬ ਪੁਸ਼ਪਿੰਦਰ ਸਿੰਘ ਬਾਠ ਜੀ ਦੀ ਦਿੱਲੀ ਵਿਖੇ ਪੋਸਟਿੰਗ ਸੀ, ਡਿਊਟੀ ਸੀ। ਉਹ ਆਪਣੇ ਘਰ ਹੋਲੀ ਮਨਾਉਣ ਵਾਸਤੇ ਉਹ ਅਤੇ ਉਸ ਦਾ ਪੁੱਤਰ ਦਿੱਲੀ ਤੋਂ ਚੱਲ ਕੇ ਜਦ ਸਾਢੇ ਕੁ ਗਿਆਰਾਂ ਵਜੇ ਜਦ ਪਟਿਆਲਾ ਪਹੁੰਚੇ ਤਾਂ ਉਹਨਾਂ ਨੇ ਸੋਚਿਆ ਕਿ ਘਰ ਵਾਲਿਆਂ ਨੂੰ ਅੱਧੀ ਰਾਤ ਕਿੱਥੋਂ ਤੰਗ ਕਰਾਂਗੇ, ਆਪਾਂ ਬਾਜ਼ਾਰ ਵਿੱਚੋਂ ਹੀ ਕੁਝ ਖਾ ਪੀ ਕੇ ਘਰ ਚਲੇ ਜਾਂਦੇ ਹਾਂ। ਜਦ ਉਹ ਰਜਿੰਦਰਾ ਹਸਪੀਟਲ ਕੋਲ ਇੱਕ ਢਾਬੇ ਉੱਪਰ ਖਾਣਾ ਖਾਣ ਗਏ ਤਾਂ ਉੱਥੇ ਉਹਨਾਂ ਨਾਲ ਪੰਜਾਬ ਪੁਲਿਸ ਦੇ ਕੁਛ ਕੁਝ ਮੁਲਾਜ਼ਮ, ਜਿਨ੍ਹਾਂ ਵਿੱਚ ਤਿੰਨ ਚਾਰ ਵੱਡੇ ਐਸ ਐਚ ਓ ਰੈਂਕ ਦੇ ਅਫਸਰ ਵੀ ਸਨ, ਉਹਨਾਂ ਦੀ ਗੱਡੀ ਦੀ ਪਾਰਕਿੰਗ ਦੇ ਮਾਮਲੇ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ। ਦੱਸਿਆ ਜਾਂਦਾ ਕਿ ਕਰਨਲ ਸਾਹਿਬ ਨੇ ਆਪਣਾ I D card ਦਿਖਾਉਂਦੇ ਹੋਏ ਕਿਹਾ ਕਿ ਮੈਂ ਭਾਰਤੀ ਸੈਨਾ ਵਿੱਚ ਕਰਨਲ ਦੇ ਅਹੁਦੇ ਉੱਪਰ ਆਪਣੀ ਸੇਵਾ ਨਿਭਾ ਰਿਹਾ ਹਾਂ, ਪਰ ਪੁਲਿਸ ਮੁਲਾਜ਼ਮ, ਜਿਨ੍ਹਾਂ ਦੀ ਗਿਣਤੀ ਗਿਆਰਾਂ ਬਾਰਾਂ ਦੱਸੀ ਜਾਂਦੀ ਹੈ, ਉਹਨਾਂ ਨੇ ਦੋਵੇਂ ਪਿਓ ਪੁੱਤਰਾਂ ਨੂੰ ਘੜੀਸ ਘੜੀਸ ਕੇ ਕੁੱਟਿਆ, ਜਿਸ ਵਿੱਚ ਦੋਨਾਂ ਦੇ ਪਿਓ ਪੁੱਤਾਂ ਦੇ ਬਹੁਤ ਜ਼ਿਆਦਾ ਸੱਟਾਂ ਵੱਜੀਆਂ, ਜਿਹੜੇ ਕਿ ਹੁਣ ਹਸਪਤਾਲ ਵਿੱਚ ਦਾਖਲ ਹਨ। ਅਗਲੇ ਦਿਨ ਜਦ ਕਰਨਲ ਸਾਹਿਬ ਦੀ ਪਤਨੀ ਅਤੇ ਕਰਨਲ ਸਾਹਿਬ ਦੇ ਸਾਢੂ ਸਾਹਿਬ ਨੇ ਜਦ ਪਟਿਆਲਾ ਸ਼ਹਿਰ ਦੇ ਥਾਣੇ ਜਾ ਕੇ ਐਫ ਆਈ ਆਰ ਲਿਖਵਾਉਣ ਲਈ ਪਹੁੰਚ ਕੀਤੀ ਤਾਂ ਥਾਣੇ ਵਾਲਿਆਂ ਨੇ ਉਹਨਾਂ ਦੇ ਬਿਆਨ ਉੱਪਰ ਐਫ ਆਈ ਆਰ ਦਰਜ ਕਰਨ ਦੀ ਬਜਾਏ ਢਾਬੇ ਵਾਲੇ ਵੱਲੋਂ ਐਫ ਆਈ ਆਰ ਦਰਜ ਕਰ ਦਿੱਤੀ ਅਤੇ ਐਫ ਆਈ ਆਰ ਵੀ ਅਣਪਛਾਤੇ ਵਿਅਕਤੀਆਂ ਉੱਪਰ ਹੀ ਦਰਜ ਕੀਤੀ ਗਈ। ਕਹਿਣ ਦਾ ਭਾਵ ਇਹ ਹੈ ਕਿ ਜਦ ਇੱਕ ਫੌਜ ਦੇ ਏਡੇ ਵੱਡੇ ਅਫਸਰ ਕਰਨਲ, ਜਿਸ ਦੀ ਪੋਸਟ ਪੰਜਾਬ ਪੁਲਿਸ ਦੇ ਡੀ ਆਈ ਜੀ ਦੇ ਬਰਾਬਰ ਹੁੰਦੀ ਹੈ, ਉਸ ਨੂੰ ਪੰਜਾਬ ਪੁਲਿਸ ਕੁੱਟ ਕੇ ਐਫ ਆਈ ਆਰ ਦਰਜ ਨਹੀਂ ਕਰਦੀ, ਉਹਨਾਂ ਨੂੰ ਵੀ ਇੱਕ ਰਪਟ ਦਰਜ ਕਰਵਾਉਣ ਵਾਸਤੇ ਖੱਜਲ ਖੁਆਰ ਹੋਣਾ ਪੈਂਦਾ ਹੈ, ਤਾਂ ਪੰਜਾਬ ਵਿੱਚ ਇੱਕ ਸਧਾਰਨ ਬੰਦੇ ਦੀ ਕੀ ਵੈਲਿਊ ਰਹਿ ਗਈ ਹੈ?
ਆਮ ਬੰਦਾ ਪੰਜਾਬ ਪੁਲਿਸ ਤੋਂ ਕੀ ਝਾਕ ਰੱਖ ਸਕਦਾ ਹੈ? ਅਸਲ ਵਿੱਚ ਪੰਜਾਬ ਦੀ ਸਾਰੀ ਦੀ ਸਾਰੀ ਪੁਲਿਸ ਮਾੜੀ ਨਹੀਂ ਹੈ, ਪਰ ਜਦ ਵਿੱਚੋਂ ਕੁਝ ਬੰਦੇ ਮਾੜੇ ਹੁੰਦੇ ਹਨ, ਉਹਨਾਂ ਮਾੜੇ ਬੰਦਿਆਂ ਦੀ ਵਜ੍ਹਾ ਕਰਕੇ ਪੰਜਾਬ ਦੀ ਸਾਰੀ ਪੁਲਿਸ ਉੱਪਰ ਹੀ ਦਾਗ ਲੱਗ ਜਾਂਦਾ ਹੈ। ਹੁਣ ਆਪਾਂ ਸਭ ਨੇ ਦੇਖਿਆ ਕਿ ਜੋ ਪਟਿਆਲਾ ਵਿਖੇ ਇਹ ਘਟਨਾ ਵਾਪਰੀ ਹੈ, ਸੀ ਸੀ ਟੀ ਵੀ ਕੈਮਰਿਆਂ ਵਿੱਚ ਇਹ ਸਾਰੀ ਘਟਨਾ ਸਾਫ਼-ਸਾਫ਼ ਦਿਖਾਈ ਦੇ ਰਹੀ ਹੈ ਕਿ ਕੌਣ ਕਿਸੇ ਨੂੰ ਮਾਰ ਰਿਹਾ ਹੈ ਅਤੇ ਕਿਸ ਢੰਗ ਨਾਲ ਮਾਰ ਰਿਹਾ ਹੈ। ਪਰ ਅਜੇ ਵੀ ਪੰਜਾਬ ਪੁਲਿਸ ਆਪਣੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪੀੜਤ ਧਿਰ ਨੂੰ ਅਜੇ ਵੀ ਇਨਸਾਫ ਨਹੀਂ ਮਿਲ ਰਿਹਾ। ਉਹਨਾਂ ਦੇ ਬਿਆਨ ਉੱਪਰ ਕਸੂਰਵਾਰ ਲੋਕਾਂ ਉੱਪਰ ਰਪਟ ਦਰਜ ਹੀ ਨਹੀਂ ਕੀਤੀ ਜਾ ਰਹੀ। ਆਮ ਬੰਦਾ ਤਾਂ ਆਪਣੇ ਦਿਮਾਗ ਵਿੱਚੋਂ ਇਹ ਗੱਲ ਕੱਢ ਹੀ ਦੇਵੇ ਕਿ ਉਸਨੂੰ ਪੰਜਾਬ ਦੇ ਥਾਣਿਆਂ ਵਿੱਚੋਂ ਇਨਸਾਫ ਮਿਲ ਜਾਵੇਗਾ। ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਵੋਟਾਂ ਲੈਣ ਵੇਲੇ ਇਹ ਕਹਿੰਦਾ ਹੁੰਦਾ ਸੀ ਕਿ ਥਾਣਿਆਂ ਵਿੱਚ ਆਮ ਬੰਦੇ ਦੀ ਪੂਰੀ ਗੱਲਬਾਤ ਸੁਣੀ ਜਾਇਆ ਕਰੇਗੀ। ਕੀ ਹੁਣ ਭਗਵੰਤ ਮਾਨ ਕੋਲ ਇਸ ਗੱਲ ਦਾ ਜਵਾਬ ਹੈ ਕਿ ਆਮ ਬੰਦੇ ਨੂੰ ਤਾਂ ਛੱਡੋ, ਤੁਸੀਂ ਫੌਜ ਦੇ ਇੱਕ ਕਰਨਲ ਦੀ ਹੀ ਗੱਲ ਸੁਣ ਲਵੋ। ਕਰਨਲ ਸਾਹਿਬ ਦੇ ਘਰ ਵਾਲੀ ਵਿਚਾਰੀ ਮੈਡਮ ਰੋ ਰੋ ਕੇ ਪੱਤਰਕਾਰਾਂ ਨੂੰ ਆਪਣੀ ਦਰਦ ਕਹਾਣੀ ਸੁਣਾ ਰਹੀ ਹੈ। ਕੀ ਭਗਵੰਤ ਮਾਨ ਨੇ ਉਹਨਾਂ ਦੀਆਂ ਇਹ ਵੀਡੀਓਜ਼ ਨੂੰ ਨਹੀਂ ਸੁਣਿਆ? ਉਹ ਰੋ ਰੋ ਕੇ ਐਸ ਐਸ ਪੀ ਤੱਕ ਆਪਣੀ ਗੁਹਾਰ ਲਗਾ ਰਹੀ ਹੈ ਕਿ ਸਾਡੇ ਨਾਲ ਧੱਕਾ ਹੋਇਆ ਹੈ, ਸਾਡੀ ਐਫ ਆਈ ਆਰ ਵੀ ਦਰਜ ਨਹੀਂ ਕੀਤੀ ਜਾਂਦੀ। ਉਸਨੇ ਕਿਹਾ ਕਿ ਮੈਂ ਆਪਣੇ ਪਤੀ ਅਤੇ ਬੇਟੇ ਦੀ ਖਾਤਰ ਸੁਪਰੀਮ ਕੋਰਟ ਤੱਕ ਜਾਵਾਂਗੀ, ਮੈਂ ਆਪਣੇ ਖੂਨ ਦਾ ਇੱਕ ਇੱਕ ਕਤਰਾ ਵਹਾ ਦੇਵਾਂਗੀ, ਪਰ ਮੈਂ ਇਹਨਾਂ ਕਸੂਰਵਾਰ ਲੋਕਾਂ ਨੂੰ ਸਜ਼ਾ ਦਵਾ ਕੇ ਰਹਾਂਗੀ। ਉਸਨੇ ਕਿਹਾ ਕਿ ਮੈਂ ਕਿਸੇ ਵੀ ਕੀਮਤ ਉੱਪਰ ਸਮਝੌਤਾ ਨਹੀਂ ਕਰਾਂਗੀ। ਸੋ ਦੋਸਤੋ, ਅਖੀਰ ਵਿੱਚ ਮੈਂ ਤਾਂ ਤੁਹਾਨੂੰ ਇਹੋ ਹੀ ਕਹਾਂਗਾ ਕਿ ਆਪਣੀ ਰੁੱਖੀ ਮਿੱਸੀ ਖਾ ਕੇ ਦਿਨ ਛਿਪਣ ਤੋਂ ਪਹਿਲਾਂ ਪਹਿਲਾਂ ਆਪਣੇ ਘਰ ਜਾ ਕੇ ਸੌਂ ਜਾਇਆ ਕਰੋ। ਐਵੇਂ ਨਿੱਕੀ ਮੋਟੀ ਗੱਲ ਪਿੱਛੇ ਕਿਸੇ ਨਾਲ ਝਗੜਾ ਕਰਨ ਦੀ ਲੋੜ ਨਹੀਂ। ਸਾਰੇ ਭਰਾ ਰਲ ਮਿਲ ਕੇ ਰਹੋ। ਜੇਕਰ ਮਜਬੂਰੀ ਵਿੱਚ ਕੋਈ ਨਿੱਕਾ ਮੋਟਾ ਝਗੜਾ ਹੋ ਵੀ ਜਾਂਦਾ ਹੈ ਤਾਂ ਉਸ ਝਗੜੇ ਨੂੰ ਆਪਣੇ ਪਿੰਡ ਵਿੱਚ ਹੀ ਚਾਰ ਬੰਦਿਆਂ ਵਿੱਚ ਬੈਠ ਕੇ ਨਿਬੇੜ ਲਵੋ। ਆਪਣੇ ਦਿਮਾਗ ਵਿੱਚੋਂ ਇਹ ਕੀੜਾ ਕੱਢ ਦਿਓ ਕਿ ਸਾਨੂੰ ਥਾਣੇ ਵਿੱਚੋਂ ਇਨਸਾਫ ਮਿਲ ਜਾਵੇਗਾ। ਇਹਨਾਂ ਥਾਣਿਆਂ ਵਿੱਚੋਂ ਜਦ ਫੌਜ ਦੇ ਕਰਨਲ ਜਿਸ ਦੀ ਫੌਜ ਵਿੱਚ ਨੌਕਰੀ ਕਰਦਿਆਂ ਦੀ ਇਹ ਪੰਜਵੀਂ ਪੀੜ੍ਹੀ ਹੈ ਤੇ ਜਿਸ ਕਰਨਲ ਦੀ ਪੋਸਟ ਪੰਜਾਬ ਪੁਲਿਸ ਦੇ ਡੀ I ਜੀ ਦੇ ਬਰਾਬਰ ਦੀ ਹੈ, ਜਦ ਉਸ ਨੂੰ ਕੁੱਟਿਆ ਜਾਂਦਾ ਹੈ ਤੇ ਕੁੱਟਣ ਤੋਂ ਬਾਅਦ ਕਸੂਰਵਾਰਾਂ ਦੇ ਖਿਲਾਫ ਐਫ ਆਈ ਆਰ ਦਰਜ ਵੀ ਨਹੀਂ ਕੀਤੀ ਜਾਂਦੀ, ਤਾਂ ਤੁਸੀਂ ਕਿਸ ਬਾਗ ਦੀ ਮੂਲੀ ਹੋ? ਜ਼ਰਾ ਸੋਚੋ। ਦੋਸਤੋ, ਗੱਲਬਾਤ ਚੰਗੀ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ ਅਤੇ ਵੀਡੀਓ ਨੂੰ ਪਸੰਦ ਕਰਨਾ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦੇਣਾ। ਵੀਡੀਓ ਸੁਣਨ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।